ਹਾਂ ਹਾਂ ਭੈਣੇ, ਹਾਂ ਠੀਕ ਆ। ਹਾਂ, ਉਹਨੂੰ ਭੇਜਦੀ ਆਪਣੇ ਵਾਲੇ ਘਾਚੂ ਨੂੰ। ਆ ਬਸ ਪੰਜ ਕੁ ਤਾਂ ਛੁੱਟੀਆਂ ਰਹਿ ਗਈਆਂ ਸਾਰੀਆਂ। ਹੋਰ ਉਹਦੀ ਮਾਮੀ ਬਲਾਈ ਯਾਦ ਕਰਦੀ ਸੀ ਉਹਨੂੰ। ਹਾਂ, ਹੋਰ ਜੇ ਲੱਗਿਆ ਟਾਈਮ ਭੇਜ ਦੀ ਚੰਗਾ। ਠੀਕ ਆ, ਉਹਨੂੰ ਕਹਿ ਦੀ ਤੇਰਾ ਮਾਮਾ ਯਾਦ ਕਰਦਾ ਹੈ। ਹਾਂ ਠੀਕ ਆ, ਠੀਕ ਆ। ਸਵਾਹ ਕਰਦਾ ਮਾਮਾ ਯਾਦ। ਮੇਰੇ ਸਾਲੇ ਦੇ ਲਹੂ ਪੀਣਾ ਕਰ ਦਿੰਦੇ ਨੇ ਜਦੋਂ ਆ ਜਾਂਦੇ ਨੇ। ਆਹਾ। ਤੂੰ ਹੀ ਤੂੰ ਮਾਲਕਾ।
ਉਹ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ।
ਓਏ ਮੇਰੇ ਮਾਮੇ ਦਾ ਘਰ ਤਾਂ ਪਿੱਛੇ ਰਹਿ ਗਿਆ ਜੱਬਲਾ।
ਮਾਮੇ ਦਾ ਘਰ ਤਾਂ ਪਿੱਛੇ ਹੀ ਰਹਿ ਗਿਆ। ਓਏ ਬੋਲਣਾ ਸੀ ਦੋਨੇ ਪਹਿਲਾਂ। ਉਤਰੋ। ਤੂੰ ਦੇਖਦਾ ਜਾਈ ਫਿਰ ਮਾਮੇ ਨੂੰ, ਦੇਖੀ ਆਪਾਂ ਨੂੰ ਫਰੂਟੀਆਂ ਲਿਆ ਕੇ ਦਿੰਦਾ।
ਹੂੰ।
ਖਾਣ ਪੀਣ ਦੀ ਕਮੀ ਨਹੀਂ ਹੈਗੀ ਆਪਣੇ ਸੇ ਨਾਨਕੇ।
ਖੁੱਲਾ ਹੈ, ਖੁੱਲਾ ਹੈ।
ਹਾਂ, ਹੱਥ ਨੇ ਦੇਖਦੇ ਜਾਈ ਤੂੰ ਫਿਰ। ਮਾਮੇ ਨੂੰ ਆਪਾਂ ਖੇਤ ਲੈ ਕੇ ਚੱਲਾਂਗੇ, ਜਾਮਣਾ ਲੈ ਕੇ ਆਵਾਂਗੇ ਆਪਾਂ। ਆ ਗਿਆ ਆਪਣੇ ਘਰ ਮਾਮੇ ਦਾ। ਆਏ ਪਤਾ ਸੁੱਤਾ ਹੱਤਾ ਨਾ ਪਿਆ ਹੋਵੇ ਕਿਤੇ, ਨੀ ਪਤਾ ਖੇਤ ਪਾਰ ਗਿਆ ਹੋਵੇ, ਹੋਊਗਾ ਘਰੇ ਕੋਈ। ਦੇਖ ਬਣਾ ਥੱਲੋਂ ਦੀ ਹੈਗਾ ਕੋਈ ਕੁੱਤਾ ਕੱਤਾ ਨਹੀਂ ਹੈਗਾ ਰੱਖਿਆ ਤੇ ਇਹਨਾਂ ਨੇ ਇੱਕ।
ਨਾ, ਕੋਈ ਨਹੀਂ ਹੈਗਾ। ਨਾ ਨਾ ਨਾ,
ਮੈਂ ਗੇਟ ਖੜਕਾਉਣ ਦੇ ਫਿਰ। ਆਉਂਦਾ ਕੋਈ?
ਕੋਈ ਨਹੀਂ, ਕੋਈ ਨਹੀਂ ਆਉਂਦਾ ਹੈ ਹੀ ਨਹੀਂ ਬੰਦਾ, ਛੱਡ ਕੇ ਵਗ ਗਿਆ ਘਰ।
ਐ ਛੱਡ ਕੇ ਕਾਹਨੂੰ ਜਾਣਗੇ?
ਹੈਗਾ ਨਹੀਂ ਕੋਈ ਵੀ।
ਮਾਮੇ, ਓ ਮਾਮੇ, ਹੈ ਨੀ ਕਿਤੇ?
ਨਹੀਂ, ਕੋਈ ਨਹੀਂ ਹੈਗਾ ਘਰੇ।
ਊਂ ਤਾਂ ਨਹੀਂ ਪੂਰਾ ਹੋ ਗਿਆ ਪਤੰਦਰਾ? ਭੈਣ ਦੀ ਗਰਮੀ ਆ।
ਕੋਈ ਨਹੀਂ ਆਉਂਦਾ ਯਾਰ।
ਓਰਿਆ ਸਾਕੜਿਆ, ਤੂੰ ਵੀ ਖੜਕਾ ਦੇ, ਮੇਰਾ ਹੱਥ ਦੁਖਣ ਲੱਗ ਗਿਆ।
ਮੇਰੇ ਸਾਲੇ ਦੇ ਪੀਰ ਖਾਨੇ ਆਏ ਨੇ ਖਾਸਮ ਇਹ। ਆ ਜਾ ਕਾਲੇ ਸਾਈਡ ਦੀ ਚੀਜ਼ ਲੈ ਲੈ ਬਸ।
ਮਾਮੇ,
ਮਰਜ਼ੀ ਲੈ ਲਾ ਦੇ ਚੀਜ਼ ਮੇਰੇ ਸਾਲੇ।
ਅਰੇ ਤਾਂ ਦਮ ਲੈ ਲਾ, ਗਰਮੀ ਵਾਲੀ ਆ ਯਾਰ।
ਓਏ ਹੋਰ।
ਕਿ ਪਤਾ ਪਤਾ ਨਹੀਂ ਮਾਮੇ ਨੂੰ ਪਤਾ ਨੀ ਕੀ ਕੀੜਾ ਕੂੜਾ ਸੁੰਘ ਗਿਆ ਪਤੰਦਰ।
ਓਏ ਕੀ ਪਤਾ ਕਿੱਥੇ ਬੈਠਾ ਹੋਊ।
ਤੜਕੇ ਕਰਕੇ ਫੋਨ ਆਈ। ਤੂੰ ਐਂ ਕਰ ਓਏ, ਐ ਨਹੀਂ ਖੋਲਦਾ ਤੂੰ।
ਹਾਂ
ਆ ਇੱਟਾਂ ਚੜ ਜਾਏਗਾ?
ਹਾਂ, ਜੱਦੀ।
ਚੜ ਨਹੀਂ, ਮੈਂ ਇਹਦੇ ਭੈਣ ਕਰਦਾ ਦੂਜੀ। ਇੱਥੇ ਦੇਖ ਚੜ ਕੇ ਐ ਨੀ।
ਨਾ, ਮਾਮਾ ਤਾਂ ਨਹੀਂ ਹੈਗਾ ਉਰੇ।
ਮਾਮਾ ਜੀ।
ਉਹ ਭੈਣ ਦੀ ਡਾਂਗ ਭਰਾਵੇ, ਆਹਾ ਓਏ, ਆਹ ਇੱਟ ਇੱਟ ਮੇਰੇ ਸ- ਆਹਾ ਓਏ, ਤੂੰ ਓਏ ਕਿਹੜਾ ਓਏ?
ਮਾਮੇ ਉਹ ਮਾਮੇ ਦਾ ਇਹਦਾ ਨਾਲ ਹੀ ਆਇਆ, ਇਹ ਨਾਲ ਇਹ ਮੇਰੇ ਚਾਚੇ ਦਾ ਮੁੰਡਾ ਮਾਮੇ, ਚਾਚੇ ਦਾ।
ਉਹ ਚਾਚੇ ਦਾ ਤਾਂ ਠੀਕ ਆ ਇੱਟ।
ਇਹਦਾ ਮਾਮੇ ਉਹ ਸੀ, ਉਹ ਉਹ ਬੈਠੀ ਸੀ ਉਰੇ ਮੱਖੀ।
ਮੱਖੀ ਮੇਰੇ ਸਾਲੇ ਇੱਟ ਨਾ ਡਾਏਗਾ।
ਮੱਖ- ਮੱਖੀ ਬੈਠੀ ਸੀ ਮੱਖੀ। ਹੋਰ ਮਾਮੇ ਲੋਟਾ?
ਹੂੰ। ਤੂੰ ਕਿਹੜੇ ਟਾਈਮ ਆ ਗਿਆ ਓਏ?
ਤਾਂ ਤੜਕੇ ਦਾ ਫੋਨ ਕਰਿਆ ਸੀ ਮਾਮੇ ਬੀਬੀ ਨੂੰ, ਮੈਂ ਆ ਗਿਆ। ਛੁੱਟੀਆਂ ਫਿਰ ਮਾਮੇ ਥੋੜੀਆਂ ਰਹਿ ਗਈਆਂ।
ਚੱਲ ਆ ਜਾ। ਚੱਲ, ਇਹ ਸਾਲੇ ਦਾ ਬੌਲਾ ਸਿੱਧਰਾ, ਚੱਲ।
ਮਾਮੇ ਆ ਕਰਦੀ
ਭੈਣ ਦੇ ਖਾਸਮ ਦੇ, ਉਹ ਲੈ ਸੱਚੀ ਉਹ ਆ ਗਏ ਮੇਰੇ ਸਾਲੇ ਦੇ।
ਗਰਮੀ ਆ, ਪੱਖਾ ਹੀ ਲਾ ਲੇਟ ਲੂਟ
ਹੋਇਆ। ਹੋਰ ਦੱਸ, ਘਰੇ ਸਾਰੇ ਕਿਵੇਂ ਆ?
ਸਾਰੇ ਠੀਕ ਨੇ ਮਾਮੇ, ਤੂੰ ਦੱਸ।
ਵਧੀਆ ਵਧੀਆ।
ਮਾਮੇ ਮਾਮੀ ਨੀ ਦਿੰਦੀ, ਨਾਲ ਜਵਾਕ ਨਹੀਂ ਦਿੰਦਾ ਕੋਈ।
ਓਏ ਉਹ ਤਾਂ ਆਪ ਨਾਨਕੀ ਲੰਘ ਗਏ। ਤੂੰ ਮੈਨੂੰ ਫੋਨ ਤਾਂ ਕਰ ਦੇਣਾ ਤੀ ਆਉਣ ਤੋਂ ਪਹਿਲਾਂ ਇੱਕ ਵਾਰ।
ਵਾਹ ਮਾਮੇ, ਤੂੰ ਆਪ ਹੀ ਤਾਂ ਕਹਾ ਦੀ ਭੇਜ ਦੇ ਜਵਾਕਾਂ ਨੂੰ, ਬੀਬੀ ਨੂੰ, ਬੀਬੀ ਕਿ ਨਹੀਂ ਬਾਗ ਜਾ। ਮੈਂ ਤਾਂ ਉੱਥੇ ਖੇਤ ਉੱਥੇ ਨਹਾਉਣ ਆਇਆ ਸੀਗਾ ਸੂਏ ਤੇ।
ਹਾਂ।
ਮੈਂ ਕਿਹਾ ਬੱਸ ਜੀ ਆ ਰਹੀ ਤੀ, ਪੈਸੇ ਮੇਰੇ ਕੋਲ ਹੈਗੇ ਸੀਗੇ, ਮੈਂ ਚੜ ਕੇ ਬੱਸ ਆ ਗਿਆ, ਨਾਲ ਮੇਰੇ ਚਾਚੇ ਦਾ ਮੁੰਡਾ ਸੀ।
ਹਾਂ। ਅੱਛਾ, ਚੱਲ ਮੈਂ ਪਾਣੀ ਲਿਆਉਣਾ, ਬੈਠ ਤੂੰ।
ਆ ਮਾਮੇ, ਅੱਛਾ ਮਾਮੇ ਲਾਈਟ ਨਹੀਂ ਹੈਗੀ,
ਉਹ ਲਾਈਟ ਗਈ ਹੋਈ ਆ।
ਅਮ ਪੱਖਾ ਜਿਹਾ ਚਲਾਉਣ ਦਾ ਮਹਾ। ਆਏ ਓਏ ਪਲੇ ਓਏ ਆਏ ਆ
ਵਾਓ।
ਆ ਲੈ ਉਹ ਪਾਣੀ ਪੀ ਲੈ।
ਪਾਣੀ ਪੀ ਓਏ। ਆ ਬਾਬਾ ਗਰਮੀ ਵਾਲੀ ਆ।
ਲੈ ਹੋਰ ਗਰਮੀ ਐਤਕੀ ਤਾਂ ਬਲਾਈ ਐ। ਉਹ ਪਾਣੀ ਪੀ ਲਾ ਮੇਰੇ ਸਾਲਿਆ, ਇਹ ਜੇ ਨਾ ਕਰਿਆ ਕਰ ਕੰਮ, ਤੈਨੂੰ ਕਿੰਨੇ ਵਾਰ ਕਿਹਾ।
ਬਾਬਾ ਪਾਣੀ।
ਉਹ ਕਿਆ- ਓਏ ਆ ਬਾਈਕ ਇੱਥੇ ਕਾ ਤੂੰ ਸਿੱਟਤਾ, ਰੱਖ ਲੈ ਇਹਨੂੰ, ਕੱਪੜੇ ਲਪੇਟ ਦੇਗਾ ਮੇਰੇ ਸਾਲੇ ਦੇ, ਇੱਥੇ ਧੂ ਕੌਣ? ਦੋ ਦਿਨ ਹਜੇ ਤੇਰੀ ਮਾਮੀ ਵੀ ਨਹੀਂ ਆਉਂਦੀ।
ਹੂੰ।
ਹੋਰ ਦੱਸ, ਤੇਰਾ ਪਾਪਾ ਕਿਵੇਂ ਆ?
ਮਾਮੇ
ਹਾਂ।
ਪਾਣੀ ਠੰਡਾ ਨਹੀਂ ਹੈਗਾ।
ਉਹ ਪਾਣੀ ਠੰਡੇ ਨੂੰ ਸਬੀਲ ਤੇ ਫਿਰਦਾ ਤੂੰ ਬਾਹਰ ਤੇ ਹੈ ਤਾਂ ਹੈ ਨਹੀਂ ਲਾਈਟ, ਤੌੜੇ ਚੋਂ ਤਾਂ ਲੈ ਕੇ ਆਇਆ ਮੈਂ।
ਮਾਮੇ ਨਾ
ਬਹਿ ਜਾ ਮੇਰੇ ਸਾਲੇ ਟੇਕੇ, ਇਹ ਜੇ ਨਾ ਕਰਿਆ ਕਰ ਲੱਸਣ।
ਮਾਮੇ ਫਰੂਟੀ ਤਾਂ ਲਿਆ ਦੇ ਫਿਰ।
ਉਹ ਫਰੂਟੀ ਕੋਈ ਨਾ ਤੈਨੂੰ ਫੇਰ ਪਿਆਉਂਗਾ, ਹੱਥ ਨੇ ਲੈ ਕੇ ਆਵਾਂਗੇ, ਹਜੇ ਲਾਈਟ ਨਹੀਂ ਹੈਗੀ, ਤੱਤੀ ਹੂ ਫਰੂਟੀ ਵੀ।
ਮਾਮੇ ਫੋਨ ਨਵਾਂ ਲੈਂਦਾ।
ਓਏ ਫੋਨ ਫੜਾ ਦੇ ਇੱਧਰ, ਕਰ ਦੇਗਾ ਖਰਾਬ, ਇੱਧਰ ਫੜਾ ਚੱਲ। ਓਏ ਫੜਾ ਦੇ, ਉਹ ਫੜਾ ਇੱਧਰ।
ਮਾਮੇ ਉਹ ਸਨੈਪਚੈਟ ਤੇ ਨਹੀਂ ਸੀ, ਫਿਲਟਰ ਲਾ ਕੇ ਫੋਟੋ ਪਾਵਾਂਗੇ, ਨਾਨਕੇ ਆਏ ਆ ਮਾਮੇ ਕੋਲੇ।
ਓਏ ਇੱਧਰ ਫੜਾ ਦੇ, ਉਹ ਫੜਾ ਦੇ ਮੇਰੇ ਸਾਲਿਆ, ਫੜਾ ਦੇ।
ਆ ਲੈ ਲੱਗ ਖੋਲ ਕੇ ਦੇ ਦੇ ਮਾਮੇ, ਜੇਬ 'ਚ ਹੀ ਪਾ ਲਿਆ। ਪਾਣੀ ਖਾਲੀ ਹੋ ਗਿਆ ਮਾਮੇ।
ਹੋਰ ਸੁਣਾ। ਧਰ ਦੇ ਥੱਲੇ, ਧਰ ਦੇ।
ਹੋਰ ਮਾਮੇ, ਖੇਤ ਨਹੀਂ ਜਾਣਾ? ਹੱਥ ਨੇ ਜਾਮਣਾ ਜੁਮਣਾ ਹੋ ਗਈਆਂ।
ਜਾਮਣਾ ਹਜੇ ਕਿੱਥੇ ਹੋ ਗਈਆਂ?
ਹੂੰ।
ਲਾਈਟ ਹੁਣ ਤਾਂ ਚਾਰ ਘੰਟੇ ਹੀ ਕਰਤੀ।
ਕਿਉਂ?
ਬਸ ਹੁਣ ਤਾਂ ਤੜਕੇ ਆਉਂਦੀ ਆ ਚਾਰ ਘੰਟੇ ਬਸ।
ਅਸੀਂ ਤਾਂ ਇਸੇ ਖੇਤ ਤੇ ਨਹਾ ਕੇ ਆਵਾਂਗੇ।
ਓਏ ਊਂ ਨਾਲ ਹੀ ਖੇਤ ਤੇ ਊਂ ਬਥੇਰਾ ਪਾਣੀ ਆਪਣੇ ਘਰੇ ਨਾਲ ਹੈ।
ਘਰੇ ਮਾਮੇ ਸਵਾਦ ਨਹੀਂ ਆਉਂਦਾ ਹੈਗਾ ਉਹ।
ਹੂੰ, ਊਂ ਤਾਂ ਮੇਰੇ ਸਾਲੇ ਦੇ ਮਹੀਨਾ ਮਹੀਨਾ ਨਹਾਉਂਦੇ ਨਹੀਂ ਤੁਸੀਂ।
ਹੋਰ ਨਾ ਮਾਮੇ, ਹੁਣ ਤਾਂ ਨਹਾਉਣ ਲੱਗ ਗਿਆ ਮੈਂ।
ਹੂੰ।
ਕੱਸਾਂ ਦੇ ਮੁਸਕ ਲੈ ਕੇ ਦੇਖ, ਸੈਂਟ ਲਾ ਕੇ ਆਇਆਗਾ ਮੈਂ ਕਿੰਗ ਕੋਬਰਾ।
ਉਹ ਤੂੰ ਵਰਦੀ ਕਿਵੇਂ ਪਾਈ ਫਿਰਦਾ? ਉਹ ਛੁੱਟੀਆਂ ਤਾਂ ਹੋਈਆਂ ਪਈਆਂ ਨੇ।
ਬਸ ਮਾਮੇ, ਜੀ ਜਾ ਕੀਤਾ ਸਕੂਲ ਤੇ ਜਾਣ ਨੂੰ।
ਹਾਂ।
ਸਕੂਲ ਦੇ ਕਹਿੰਦੇ ਛੁੱਟੀਆਂ ਖਾਸੀਆਂ ਨੇ।
ਹੂੰ।
ਮੈਂ ਪਿੱਤ ਹੋਈ ਪਈ ਆ, ਪਾਊਡਰ ਨਹੀਂ ਹੈਗਾ ਆਪਣੇ।
ਉਹ ਮੈਂ ਤੇਰੇ ਇਹੋ ਜਿਹਾ ਲਾਉਂ ਪਾਊਡਰ, ਝਾਕੀ ਚੱਲੇਗਾ ਆਲਾ ਦਾਲਾ। ਓਏ ਮੁੜ ਜਾ।
ਨਾਨਕੇ ਘਰੇ ਆਏ ਆ। ਮਾਮੇ, ਚਾਹ ਤਾਂ ਬਣਾ ਦੇ ਕਿ ਹੁਣ ਚਾਹ ਦਾ ਭੁੱਖਾ ਮਾਰੇਗਾ, ਰੋਟੀ ਦਾ ਪਤਾ ਨਹੀਂ ਖਵਾਏਗਾ ਪਤਾ ਨਹੀਂ ਨਾ।
ਚਾਹ ਬਣਾਉਣਾ ਮੈਂ
ਚਾ ਮਾਮਾ ਚਾਹ ਬਣਾ। ਮਾਮੇ, ਪੱਖਾ ਜਿਹਾ ਲਾ ਦੇ।
ਚਾਹ। ਉਹ ਲਾਈਟ ਗਈ ਹੋਈ ਐ।
ਓਏ ਗਰਮੀ, ਇੱਕ ਤਾਂ ਪਾਣੀ ਦਾ ਨਾ ਪਤਾ ਨਹੀਂ ਮਤਲਬ ਭਰ ਲਿਆ ਜਿਵੇਂ ਹੁੰਦਾ ਜਿਵੇਂ ਭੁੱਬਲ ਦਾ।
ਓਹੋ, ਉਹ ਮੇਰੇ ਸਾਲੇ ਦਾ ਦੁੱਧ ਪਾੜ ਗਿਆ ਓਏ। ਉਹ ਬੜਾ ਸਿਆਪਾ ਛੜਿਆ ਜਾਨ ਨੂੰ।
ਮੀਚੂ ਓਏ।
ਹਾਂ।
ਓਏ ਗਰਮੀ ਬੜੀ ਆ ਨਾ ਹੈ, ਮਾਮੇ ਨੇ ਚਾਹ ਲੱਗਿਆ ਆ।
ਓਏ
ਮਾਮਾ, ਮਾਮੇ
ਓਏ ਉਹਦਾ ਦੁੱਧ ਪਾੜ ਗਿਆ ਮੱਲ।
ਸੌਂਲਾ ਫਿਰ।
ਓਏ ਮੇਰੇ ਸਾਲੇ ਦਾ ਸਿਆਉਣ ਨੂੰ ਕੱਪੜਾ, ਉਹ ਦੁੱਧ ਪਾੜ ਗਿਆ। ਹੁਣ ਕੁਛ ਨਹੀਂ ਹੁੰਦਾ, ਹੱਥ ਨੇ ਆਪਾਂ ਧਾਰ ਚੋਵਾਂਗੇ, ਲੈ ਉਦੋਂ ਦੁੱਧ ਹੀ ਪੀ ਤੂੰ ਪੁੱਤ। ਹੈ
ਮੈਨੂੰ ਤਾਂ ਇਹਦੀ ਮਾਮੇ ਫਰੂਟੀ ਪਿਆਏਗਾ ਭਾਈ, ਨਾ ਤਾਂ ਫਰੂਟੀ ਇਹਦਾ ਚਾਹ ਪਾਣੀ ਲਿਆ, ਉਹ ਭੁੱਬਲ ਦਾ ਤੈਂ ਚੱਕ ਲਿਆ ਨਾ ਚਾਹ ਹੁਣ ਕਹਿੰਦਾ ਚਾਹ ਦੁੱਧ ਪਾੜ ਗਿਆ।
ਉਹ ਫਰੂਟੀ ਉਹ ਕੁਛ ਨਹੀਂ ਹੁੰਦਾ ਮੇਰਾ ਪੁੱਤ ਬਣ ਕੇ ਚੰਗਾ।
ਫਿਰ ਮਾਮੇ ਐ ਕਰ, ਐ ਤਾਂ ਪਰੌਂਠੇ ਪਰੌਂਠੇ ਖਾਏਗਾ ਮੀਚੂ ਓਏ?
ਹਾਂ, ਉਹ ਦੁਪਹਿਰ ਦਾ ਵੇਲਾ ਊਣਾ ਦੌਰਾ ਪਾਣੀ ਪਰੌਂਠੇ ਖਾ ਕੇ।
ਹਾਂ, ਆਲੂ ਵਾਲੇ ਪਰੌਂਠੇ ਖਾਣੇ ਨੇ ਮਾਮਾ।
ਆਹ ਕਦਰ ਨੂੰ ਦੌਰਾ ਪੈਂਦਾ।
ਹਾਂ,
ਇੱਕ ਤਾਂ ਭਾਂ ਮੱਖ ਖਾਨਾ ਬੜਾ ਟਿਕਣ ਨਹੀਂ ਦਿੰਦਾ। ਤੂੰ ਮਾਮੇ ਆਲੂ ਵਾਲੇ ਪਰੌਂਠੇ ਬਣਾ, ਮੈਨੂੰ ਨਹੀਂ ਪਤਾ।
ਕਿਹੜੇ ਆਲੂ ਵਾਲੇ ਹੈ?
ਆਲੂ ਵਾਲੇ, ਆਲੂ ਪਾ ਕੇ
ਉਹ ਮੈਨੂੰ ਤਾਂ ਨਾ ਤਾਂ ਆਟਾ ਗੁੰਨਣਾ ਆਉਂਦਾ, ਦੇਖ ਗੱਲ ਸੁਣਦੀ ਆ।
ਸਾਰਾ ਕੁਝ ਹੁੰਦਾ ਮਾਮੇ। ਮੈਂ ਮਾਮੀ ਤੋਂ ਕਰਾਉਂਦੀ ਰਹੀ ਆ ਕੰਮ।
ਕੌਣ ਕਹਿੰਦਾ ਤੈਨੂੰ ਮੈਂ ਮਾਮੀ ਦੇ ਮੂਹਰੇ?
ਮਾਮਾ ਮਾਰਦਾ ਕਿਉਂ ਆ?
ਕਿਹਨੇ ਕਿਹਾ ਤਾਂ ਮੈਨੂੰ ਮੈਂ ਮਾਮੀ ਦੇ ਥੱਲੇ ਲੱਗਿਆ ਹੂੰ?
ਮਾਮੀ ਨੇ ਮਾਮਾ।
ਆ ਬਥੇਰਾ ਆ ਗੋਸਲਖਾਨੇ ਚ ਤਾਂ ਭਾਵੇਂ ਤੇ ਤੂੰ ਮਾਂਜੇ ਮਰਵਾਉਂਦੀ ਹੁੰਦੀ ਆ ਉਹ।
ਸਵਾਹ ਕਿਹਾ ਮੇਰੇ। ਉਹ ਕਾਹਨੂੰ ਮਰਾਉਂਦੀ ਆ, ਇਹ ਤਾਂ ਉਹੀ ਲੋਕ ਮੇਰੇ ਸਾਲੇ ਤੇ ਉਹ ਨੇ ਉਹੀ ਡਾਉਂਦੇ ਨੇ ਗੱਲਾਂ।
ਹਾਂ, ਉਹ ਫਿਰ ਮਾਮੇ ਉਹ ਕਰ ਦੇ, ਤੂੰ ਬਣਾ ਦੇ
ਸਾਰੇ ਕੰਮ।
ਤੂੰ ਐਂ ਕਰ ਫਿਰ, ਤੈਨੂੰ ਆਟਾ ਸਾਨਣਾ ਆਉਂਦਾ ਓਏ?
ਪਰੌਂਠੇ। ਹਾਂ ਮੀਚੂ, ਮੀਚੂ ਨਹੀਂ ਆਉਂਦਾ।
ਹਾਂ।
ਐਂ ਕਰੋ ਫਿਰ ਤੁਸੀਂ ਆਟਾ ਊਟਾ ਸਾਣੋ, ਮੈਂ ਪਾਣੀ ਲੈ ਕੇ ਆਉਣਾ। ਤੁਸੀਂ ਐਂ ਕਰੋ, ਆਟਾ ਗੁੰਨ ਦੋ ਕੱਲਾ, ਬਾਕੀ ਮੈਂ ਆਪੇ ਲਾ ਦੂੰ।
ਉੱਠਦਾ ਮਾਮੇ ਤੋਂ ਤਾਂ ਮਾਰ ਮਾਰ ਲੱਪੇੜੇ ਮੇਰਾ ਜੂੜਾ ਵੀ ਖੋਲਤਾ।
ਉਹ ਚੱਲ ਕੁਛ ਨਹੀਂ ਹੁੰਦਾ, ਤੂੰ ਕਰ ਮਿੰਟ ਲਾ, ਭੱਜ ਕੇ ਜਾ।
ਚੱਲ ਉੱਠ ਚੱਲ ਉੱਠੋ ਮੀਚੂ। ਉਹ ਸੁੱਕਾ ਹੀ ਗੁੰਨੇਗਾ
ਪਾਣੀ ਦਾ ਪਾ
ਪਾਣੀ ਹੁਣ ਤਰ ਕੈਂਪਰ ਜਾ
ਆ ਕੈਂਪਰ ਦਾ ਕਰਕੇ ਧਰ ਮੋਢੇ ਤੇ।
ਕਰਦੇ ਟੂਟੀ ਬੰਦ ਕਰਦੇ ਪੈਂਦੇ ਬੜਾ ਪਤਾ ਇੰਨਾ ਕਿਉਂ ਪਾਇਆ ਪੈਂਦੀ ਕਰਤਾ ਉਹ।
ਕਾਲਾ ਆ ਗਿਆ। ਕੋਈ ਨਾ, ਵਧੀਆ ਗੁੰਨਿਆ ਜਾਊ।
ਓਏ ਪੈਂਦੀ ਆ ਤਾਂ ਸਾਰਾ ਖਤਮ ਕਰਤਾ ਤੇ ਆ ਮਸ਼ੀਨ ਚਲਾ ਦੀ ਗ੍ਰਾਈਂਡਰ ਵਾਂਗੂ।
ਪਰੌ ਪਰੌਂਠੇ ਕਿੱਧਰ ਲਾਵਾਂਗੇ ਹੁਣ?
ਓਏ ਮਾਮਾ ਆ ਕੀ ਤਾਂ ਓਏ ਮੇਰਾ ਖਾ ਐ ਐ ਇਹ ਹੁਣ ਪਰੌਂਠਾ ਆ ਗਿਆ ਮਾਮਾ ਇਹ ਤੇਰਾ ਛੱਲ ਲਾ ਦੂ ਤੇਰੀ ਉਹ।
ਇਹ ਚ ਆਲੂ ਪਾਉਣ ਲੱਗੇ ਓਏ। ਆਹਾ ਓਏ, ਤੁਹਾਡੀ ਭੈਣ ਨੂੰ ਡਾਂਗ ਤੁਹਾਡੀ ਨੂੰ।
ਐ ਮਾਮੇ ਨਾ ਮਾਮੇ
ਆਹਾ ਆਹਾ ਓਏ ਆਹਾ, ਚੱਲ ਉਧਰ ਮੇਰੇ ਸਾਲਿਆ, ਪਰੇ ਹਾਏ, ਚੱਲ ਉਧਰ।
ਮਾਮੇ ਮਾਮਾ ਡਿੱਗ ਪਿਆ।
ਆਏ
ਹਾਏ
ਇਹ ਸਾਲਿਆਂ ਨੇ ਦੇਖ ਲੈ ਗੁੰਨ ਤਾਂ ਇਹਨਾਂ ਨੇ ਤਾਂ ਆਟਾ ਲੈ ਬੁਲਾਈ ਲਹੂ ਪੀ ਰੱਖਿਆ ਓਏ। ਕਿੱਧਰ ਤੋਰ ਤੇ ਮੇਰੇ ਸਾਲ ਕੜੇ ਤੇ।
ਓਏ ਆ ਜਾਣਾ ਓਏ।
ਮੈਂ ਜਿੱਤੇ ਆਇਆ ਮੈਂ ਟੂ ਦੇ ਮੈਂ
ਤੂੰ ਤਾਂ ਤੂੰ ਤਾਂ ਕਹਿੰਦਾ ਸੀ ਮਾਮਾ ਸੇਵਾ ਕਰੂ, ਮਾਰ ਮਾਰ ਜੁੱਤੀਆਂ ਟੋਈ ਆ ਗਈ।
ਕਾਲੀ ਦੇ ਬਾਤ ਇੱਥੇ ਜੇ ਮਰਿਆ ਓਏ ਮੇਰੇ ਸਾਗਰੇ ਪਾਣੀ ਗੱਜਾ ਜੀ ਬੰਦਾ ਇਹਦੀ ਲਪੇਟ ਕੇ ਧਰਤਾ। ਮੇਰੀ ਗੱਲ ਸੁਣ ਓਏ, ਮੈਂ ਨਾ ਖਵਾਤਾ ਕੁਛ ਨਾ ਖਵਾਤਾ।
ਹਾਂ, ਨਾ ਚਾਹ ਪਈ ਨਾ ਫਰੂਟੀਆਂ।
ਤੂੰ ਐ ਕਰ ਭਾਈ ਲਿਬੜਦਾ ਗਿਆ ਪਾਉਣ ਮੋਟਰ ਤੇ ਨਾ ਕਹੀਏ ਸਾਡੇ ਵਾਲਾ ਮੀਤਾ ਜਾਂਦਾ ਹੁੰਦਾ ਸੀਗਾ ਮਾਮੇ ਦਾ ਮੁੰਡਾ।
ਚੱਲ
ਆਇਆ ਚੱਲੀਏ ਫਿਰ ਇਹਨੂੰ ਭੈਣ ਦੀ ਕਰੀ ਜਾਂਦੇ ਇੱਥੇ ਭੈਣ ਦੀ ਮਾਮੀ ਤੋਂ ਕੁੱਟ ਖਾਂਦਾ ਰਿਹਾ, ਸਾਡੀ ਸੱਲੂ ਹੀ ਲਾਤੀ।
ਉਹ ਕਾਚੂ, ਉਹ ਮੇਰੇ ਸਾਲੇ ਦੇ ਕਿੱਧਰ ਨਾ ਗਏ। ਚਲ ਆਪ ਹੀ ਕੌਲੇ ਕੱਸ ਕੇ ਆ ਜਾਣਗੇ ਮੇਰੇ ਸਾਲੇ ਜਿਨ੍ਹਾਂ ਨੇ ਕਿੱਥੇ ਜਾਣਾ।
ਧੁੱਪ ਦਾ ਹੈਗੀ ਆ, ਇੱਧਰ ਵੀ ਹੋ ਜਾ। ਐਂ ਕਰ ਚੱਪਲਾਂ ਲਾ ਦੇ ਇੱਥੇ,
ਚੱਪਲਾਂ ਨੂੰ ਰੇੜ ਪਾਉਣੀ ਆ।
ਰੇੜੀ ਪਾਉਣ ਚੱਲਿਆ। ਆ ਜਾ। ਇਹ ਮੋਟਰ ਪਾਬੇ ਲਾਈਟ ਤਾਂ ਹੈ ਨਹੀਂ ਓਏ,
ਓਏ ਯਾਰ ਡੱਬਾ ਵੀ ਪਿਆ।
ਕਿਉਂ ਦੰਗਲ ਪਾਣੀ ਜਾਣਾ।
ਚੱਲ ਓਏ, ਖੇਲ ਚ ਪਾਣੀ ਤਾਂ ਹੈ ਨਹੀਂ, ਮੋਟਰ ਹੈ ਨਹੀਂ। ਮਾਮਾ ਜਿਹਾ ਮਾਰਦਾ ਸੀ ਤਾਂ ਲੋਤਰੋ, ਕਹਿੰਦਾ ਚਾਰ ਘੰਟੇ ਆਉਂਦੀ ਆ ਲਾਈਟ।
ਹੋਰ
ਪੀ ਲਾ ਜੇ ਪਾਣੀ ਪੀਣਾ ਓਏ।
ਡੱਬਾ ਵੀ ਪਿਆ ਭਰਿਆ। ਓ
ਐ ਨਹੀਂ ਆਉਂਦਾ ਹੈਗਾ।
ਮਾਮੇ ਨੇ ਕਿਹਾ ਤਾਂ ਹੈਗਾ ਵੀ ਲਾਈਟ ਹੈ ਨਹੀਂ।
ਚੱਲ ਨਾਲਾ। ਇੱਧਰ ਮਰਦਾ ਮੇਰੇ ਨਾਲ ਜ਼ਰੂਰੀ ਖੜਾ।
Wow, my beautiful.
ਲੈ ਘੰਟਾ ਹੋਇਆ ਮੇਰੇ ਸਾਲਿਆਂ ਨੂੰ ਆਇਆਂ ਨੂੰ ਹਜੇ। ਲੈ ਉਹ ਮਣਾ, ਲੈ ਚੱਲ ਸ਼ੁਕਰ ਆ ਉਹ ਲਾਈਟ ਵੀ ਆ ਗਈ। ਮੇਰੇ ਸਾਲੇ ਦੇ ਕਲਮੀ ਦੀ ਜਮੀ, ਜਿੰਨਾ ਚਿਰ ਰਹੇ ਲਾਈਟ ਦਾ ਨਾਂ ਵੀ ਨਹੀਂ। ਸ਼ੁਕਰ ਆ ਮਾਲਕਾ। ਓਹੋ
ਆਇਆ ਹੁੰਦਾ ਨਜ਼ਾਰਾ ਜੇ ਮੋਟਰ ਚੱਲਦੀ ਹੁੰਦੀ ਤਾਂ ਵੱਧ ਨਜ਼ਾਰਾ ਆਉਂਦਾ।
ਆ ਆ ਫਿਰ ਤਾਂ ਸੁਣੀ ਬੂ ਤਾਤਾ ਸੁਣੀ ਬੂ।
ਪੱਕੇ ਦੇ ਸਵਾਲ ਨੇ ਓਏ।
ਉਹ ਕੰਮ ਪਤਾ ਮਾਮੇ ਨੇ ਲੱਗਦਾ ਦਵਾਈ ਦਵਾਈ ਵੱਧ ਪਾਈ
ਐ ਸੁੱਤਾ ਪਿਆ ਤੂੰ ਵੀ। ਚੱਲ
ਉਹ ਮੇਰੇ ਸਾਲੇ ਦੇ ਉਹ ਆਏ ਓਏ ਓਏ ਖੜ ਜਾਓ ਮੇਰੇ ਸਾਲੇ ਦੇ ਨਹੀਂ ਖੜਦੇ ਮੇਰੇ। ਆ ਗਿਆ ਮੈਂ ਭੈਣ ਨੂੰ ਗੜ ਲੈ ਇਹਨਾਂ ਨੂੰ ਦੇ ਲਾ। ਆਹਾ ਓਏ, ਆ ਕੀ ਕਰਦਾ ਤੀ ਓਏ?
ਮਾਮੇ ਖੇਡਦਾ ਸੀ,
ਆ ਕੀ ਆ ਕਿਹੜੀ ਖੇਡ ਹੋਈ
ਖੇਡਦਾ ਸੀ। ਤੂੰ ਤਾਂ ਖੇਡਣ ਵੀ ਨੀ ਦਿੰਦਾ, ਨਾ ਕੁਝ ਖਵਾਤਾ ਸਾਨੂੰ ਤੜਕੇ ਦੇ ਭੈਣ ਦੀ।
ਓਏ? ਪੱਖੇ ਪੱਖੇ ਜਾ ਕੌਣ ਦਿੰਦਾ ਹੁੰਦਾ, ਕੌਣ ਦਿੰਦਾ ਹੁੰਦਾ ਇਹਨੂੰ, ਐ ਤਾਂ ਦੱਸ ਮੈਨੂੰ।
ਮਾਮੇ ਗੱਲ ਨਾ ਕਰਦਾ
ਓਏ ਨਾਲ ਆ ਚੱਕ ਲਿਆ ਮੇਰਾ ਸਾਲਾ ਸੱਗੀ ਨਾਲ ਪਰਾਂਦਾ।
ਅੱਗੀ ਨਾਲ ਭਰਾ ਨਾ ਕੈਮਰਾ ਆਡੀਓ ਪੱਕਾ ਹੈ। ਕੂਚੂ ਕੂਚੂ
ਓਏ ਉਹ ਤਾਂ ਠੀਕ ਆ, ਤੁਸੀਂ ਕਿੱਧਰ ਲੰਘੇ ਦੀ ਕੋਲੇ ਕੱਸਣ ਓਏ?
ਮੀਚੂ ਆ ਗਏ ਮੀਚੂ।
ਓਏ ਉਹ ਨੰਗਾ ਹੀ ਕਿੱਧਰ ਤੀ ਮੈਂ ਪੁੱਛਦਾ ਤੈਨੂੰ।
ਮਾਮੇ ਮਾਮੇ ਨਾ ਕੇ ਆਇਆਂਗੇ ਮੋਟਰ ਤੇ।
ਮੋਟਰ ਤੇ।
ਉਹ ਘਰੇ ਨਹਾ ਲੈਂਦੇ ਮੇਰੇ ਸਾਲੇ, ਘਰੇ ਪਾਣੀ ਨਹੀਂ ਆਪਣੇ।
ਤੱਤਾ ਬੈ ਟੈਂਕੀ ਵਾਲਾ ਕਿਹੜਾ ਨਾ ਹੋਵੇ ਉਹਦੇ ਚ ਪੈਂਦੀ
ਚੱਲ ਐਂ ਕਰ, ਰੋਟੀ ਖਾ ਲਈ ਤੈਂ?
ਟੈਂਕੀ ਨੋਟੀ ਪੈਣਾ ਖਵਾ ਤੇ ਆ ਦੋਲੇ ਪਰੌਂਠੇ ਤੈਂ।
ਨਾ ਨਾ ਮਾਮੇ।
ਉਹ ਤੈਂ ਮੈਥੋਂ ਹੋਰ ਨਾ ਖਾ ਲਈ। ਚੱਲ ਐਂ ਕਰ, ਮੈਂ ਰੋਟੀ ਤਾਂ ਲਾ ਦਿੱਤੀ, ਚੱਲ ਰੋਟੀ ਖਾਓ ਉੱਥੇ ਚਲੋ। ਹੋਰ ਅੱਗੇ ਤੋਂ ਕਹੇ ਜੀ ਕਿ ਤੱਤ ਕਰੀ ਥਾਪੜੇ ਮਾਰੂ ਮੈਂ ਮੇਰੇ ਸਾਲੇ ਦੇ।
ਕਾਹੂ ਨਾ ਕਿਤੇ ਉਹੀ
ਚੱਲ ਉਧਰ
ਉਹੀ ਨਾ ਕਿਤੇ ਮਾਮੀ ਲਾ ਕੇ ਰੱਖ ਗਈ ਹੋਵੇ ਬੇਹੀਆਂ।
ਓਏ ਕਿ ਬੇਹੀ ਕਾਹਨੂੰ ਆ, ਹੁਣ ਤਾਂ ਲਾਹੀ ਐ।
ਇਕੱਠਾ ਟੱਕਰ ਤਾਂ ਹੈਗਾ ਤੂੰ।
ਚੱਲ ਚੱਲ ਚੱਲ, ਇਹ ਸਾਲਿਆ ਲਹੂ ਪੀ।